ਮੇਰਾ ਨਾਮ ਪਾਲ ਸਿੰਘ ਹੈ ਜੀ, ਮੈਂ ਸ੍ਰੀ muktsar ਸਾਹਿਬ ਦਾ ਰਹਿਣ ਵਾਲਾ।
ਅੱਜ ਡੀਓ ਦਫ਼ਤਰ ਦਾ ਘਿਰਾਓ ਕੀਤਾ ਗਿਆ, ਕੀ ਮਾਮਲਾ ਸੀ?
ਇਹ ਡੀਓ ਦਫ਼ਤਰ ਦਾ ਘਿਰਾਓ ਇਸ ਕਰਕੇ ਕੀਤਾ ਗਿਆ ਜੀ, ਇਹਨਾਂ ਨੇ 24/9 ਨੂੰ ਡੀਓ ਸਾਹਿਬ ਚੈਕਿੰਗ ਤੇ ਗਏ ਸੀ। ਉਸ ਦੌਰਾਨ ਮੇਰੇ ਨਾਲ ਜੋ ਸੰਜੀਵ ਕੁਮਾਰ ਕੰਪਿਊਟਰ ਟੀਚਰ ਹੈ ਜੀ, ਉਹਨੇ ਬਦਤਮੀਜ਼ੀ ਕੀਤੀ ਸੀ। ਡੀਓ ਦੀ ਮੌਜੂਦਗੀ ਦੇ ਵਿੱਚ ਹੋਈ ਸੀ। ਮੈਂ ਡੀਓ ਨੇ ਉਲਟਾ ਮੇਰੀ ਉਹ ਆਪਦੇ ਸਾਥੀ ਦੀ ਮਦਦ ਕਰਨ ਦੇ ਇਰਾਦੇ ਦੇ ਨਾਲ ਮੇਰੇ ਉੱਪਰ ਉਲਟੇ ਐਲੀਗੇਸ਼ਨ ਲਾ ਦਿੱਤੇ ਕਿ ਪਾਲ ਸਿੰਘ ਨੇ ਮੇਰੇ ਨਾਲ ਤੂੰ ਤੂੰ ਕਰਕੇ ਗੱਲ ਕੀਤੀ।
ਕੋਈ ਇਸ ਮਸਲੇ ਨੂੰ ਲੈ ਕੇ ਕੋਈ police ਪ੍ਰਸ਼ਾਸਨ 'ਚ ਕੋਈ ਕਾਰਵਾਈ ਚੱਲ ਰਹੀ ਹੈ?
ਬਹੁਤ ਜ਼ਿਆਦਾ ਕਾਰਵਾਈਆਂ ਹੋਈਆਂ ਜੀ। ssp ਸਾਹਿਬ ਨੂੰ ਪੋਰਟਲ ਤੇ ਉਸੇ 24 ਤਰੀਕ ਦੀ ਐਪਲੀਕੇਸ਼ਨ ਪੁੱਟ ਹੋਈ ਹੈ ਜੀ। ਸ਼ਾਮ ਨੂੰ ਸਦਰ ਦੇ ਵਿੱਚ ਦਿੱਤੀ ਗਈ ਮੇਰੇ ਵੱਲੋਂ ਜੀ। ਇੱਥੋਂ ਸਿੱਖਿਆ ਮੰਤਰੀ ਨਾਲ ਮੇਰੀ ਗੱਲ ਵੀ ਹੋਈ ਹੈ ਬਾਈ ਫੇਸ ਟੈਲੀਫੋਨ ਤੇ ਉਹਨਾਂ ਦੇ ਪੀਏ ਸਾਹਿਬ ਨਾਲ। ਡੀਪੀਆਈ ਫੋਨ ਨਹੀਂ ਚੱਕ ਰਿਹਾ। ਸਾਰਿਆਂ ਨੂੰ ਮੇਲਾਂ ਦਿੱਤੀਆਂ ਗਈਆਂ, ਗਵਰਨਰ ਤੱਕ ਮੇਲਾਂ ਗਈਆਂ ਦੋ ਮੇਰੀਆਂ ਜੀ।
ਇਸ ਤੋਂ ਇਲਾਵਾ ਹੋਰ ਕਿਸ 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 ਵਿਸ਼ੇ ਤੇ ਜਿਹੜਾ ਤੁਹਾਡਾ ਇਹਨਾਂ ਨਾਲ ਮਤਭੇਦ ਚੱਲ ਰਿਹਾ ਹੈ?
ਮਤਭੇਦ ਜੀ ਉਹੀ ਹੈ ਕਿ ਜਿਹੜਾ ਉੱਥੇ 1 ਕਰੋੜ ਰੁਪਏ ਦਾ ਫੰਡ ਆਇਆ ਸੀ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਕਿ ਇਸ ਡੀਓ ਸਾਹਿਬ ਦਾ ਫੇਸਬੁੱਕ ਪੇਜ ਓਪਨ ਕੀਤਾ ਜਾਵੇ। ਜਿਸ ਦਿਨ ਉਸ 62 ਲੱਖ ਦੀ ਫੰਡ ਰਿਲੀਜ਼ ਕਰਨ ਵਾਸਤੇ ਇਹੀ ਜਸਪਾਲ ਸਿੰਘ ਮੰਗਾ ਸਾਹਿਬ ਉਸ ਟਾਈਮ ਐਜ ਏ ਪ੍ਰਿੰਸੀਪਲ ਸੀ ਤੇ ਇਹੀ ਪ੍ਰਿੰਸੀਪਲ ਉਸ ਫੇਸਬੁੱਕ ਚੈਨਲ ਦੇ ਉੱਤੇ ਇਹ ਗੱਲ ਕਹਿ ਰਹੇ ਸੀ video ਦੇ ਵਿੱਚ ਕਿ ਤੁਹਾਨੂੰ ਇਹੋ ਜਿਹਾ ਕੈਂਪਸ ਮੈਨੇਜਰ ਵਧੀਆ ਤੇ ਸਾਫ਼ ਸੁਥਰਾ ਤੇ ਪੜ੍ਹਿਆ ਲਿਖਿਆ ਨਹੀਂ ਮਿਲਣਾ, ਕਿ ਅੱਜ ਉਸ ਪਾਲ ਸਿੰਘ ਦੀਆਂ ਜੋ ਪੜ੍ਹਾਈ ਕੀਤੀ ਆ, ਕਿ ਉਹ ਖੱਡੇ ਵਿੱਚ ਚਲੀ ਗਈ।
ਇੱਕ ਇਹਨਾਂ ਵੱਲੋਂ ਜਿਹੜੀ ਮਹਿਕਮੇ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਸਦਰ ਥਾਣੇ 'ਚ, ਉਦੋਂ ਬਾਅਦ 'ਚ ਬਾਲ ਸੁਰੱਖਿਆ ਵਿਭਾਗ 'ਚ ਚੱਲ ਰਹੀ ਸੀ, ਉਹ ਕੀ ਮਾਮਲਾ?
ਉਹ ਜੀ ਸਰਦਾਰ ਡੀਐਸਪੀ ਸਤਨਾਮ ਸਿੰਘ ਵਿਰਕ ਸਾਹਿਬ ਦਾ ਮੇਰੇ ਕੋਲੇ ਫੋਨ ਆਇਆ ਸੀਗਾ 20 ਤਰੀਕ ਨੂੰ, ਵਿਦ ਮੇਰੇ ਕੋਲੇ ਆਡੀਓ ਪ੍ਰੂਫ ਉਹਨਾਂ ਦਾ। ਮੈਨੂੰ ਕਿਹਾ ਗਿਆ ਸੀ, ਪਾਲ ਸਿੰਘ ਜੀ, ਤੁਹਾਡੇ ਖਿਲਾਫ ਕੋਈ ਕੰਪਲੇਂਟ ਆਈ ਆ, ਤੁਸੀਂ ਜਲਦੀ ਤੋਂ ਜਲਦੀ ਆਓ, ਤੁਹਾਡੇ ਤੇ ਪਰਚਾ ਕੱਟਿਆ ਜਾਣਾ। ਮੈਂ ਕਿਹਾ ਸਰ, ਮੈਂ school ਦੇ ਵਿੱਚ 2:30 ਵਜੇ ਦਾ ਟਾਈਮ ਸੀ ਤਕਰੀਬਨ, ਵੀ ਮੈਂ 3 ਵਜੇ ਛੁੱਟੀ ਹੋਣੀ, ਮੈਂ ਆਪਣੇ ਸਟਾਫ ਨੂੰ, ਹਾਂ ਉਹਨਾਂ ਨੇ ਕਿਹਾ ਆਪਣੇ ਸਟਾਫ ਨੂੰ ਲੈ ਕੇ ਆਓ। ਮੈਂ ਪ੍ਰਿੰਸੀਪਲ ਦੇ ਕੋਲੇ ਗੱਲ ਕੀਤੀ, ਪ੍ਰਿੰਸੀਪਲ ਕਹਿੰਦੀ ਜੀ ਤੁਸੀਂ ਇਕੱਲਿਆਂ ਨੇ ਨਹੀਂ ਜਾਣਾ, ਵਿਦ ਪੂਰਾ ਸਟਾਫ ਜਾਊਗਾ, ਜੈਂਟਸ, ਜੇ ਲੋੜ ਪਈ ਤਾਂ ਮੈਂ ਵੀ ਜਾਵਾਂਗਾ। ਉਹ ਤਾਂ ਮੇਰੇ ਕੋਲੇ ਮੌਜੂਦਾ ਸਬੂਤ ਵੀ ਆ ਵੀ ਜਿਸ ਉਸ ਰਾਜੀਨਾਮੇ ਦੇ ਵਿੱਚ ਮੌਜੂਦਾ ਗਵਾਹ ਵੀ ਮੇਰੇ ਕੋਲ ਆ ਜੀ। ਉਸ ਬੰਦੇ ਨੇ ਉੱਥੇ, ਮੈਂ ਨਾਂ ਨਹੀਂ ਇੱਥੇ ਮੈਂਸ਼ਨ ਕਰੂੰਗਾ ਉਸ ਬੰਦੇ ਦਾ, ਲੋੜ ਪੈਣ ਤੇ ਮੈਂ ਉਸ ਬੰਦੇ ਨੂੰ ਅੱਗੇ ਵੀ ਖੜਾ ਕਰੂੰਗਾ।
ਤੁਹਾਡੇ ਵੱਲੋਂ ਡੀਓ ਦੇ ਖਿਲਾਫ ਜਾਂ school ਦੇ ਜਿਹੜਾ ਮੈਨੇਜਮੈਂਟ ਉਹਦੇ ਖਿਲਾਫ ਕੋਈ ਕਾਰਵਾਈ ਪਾਈ ਹੋਈ ਹੈ?
ਮੈਂ ਸਾਰਿਆਂ ਨੂੰ ਪਾਈ, ਐਜੂਕੇਸ਼ਨ ਡਿਪਾਰਟਮੈਂਟ ਨੂੰ ਪਾਈ, ਡੀਪੀਆਈ ਤੋਂ ਲੈ ਕੇ ਸਿੱਖਿਆ ਮੰਤਰੀ, ਮੁੱਖ ਮੰਤਰੀ, ਗਵਰਨਰ ਤੱਕ ਪਹੁੰਚਿਆ ਜੀ। ਮੈਂ ਵਿਜੀਲੈਂਸ ਬਿਊਰੋ ਨੂੰ ਡਾਇਰੈਕਟ, ssp ਬਠਿੰਡਾ ਨੂੰ ਮੈਂ ਕੰਪਲੇਂਟ ਕਰਾਈ, ਡਾਇਰੈਕਟਰ ਸਾਹਿਬ ਦੇ ਟੇਬਲ ਤੇ ਪਈ ਹੈ ਜੀ।
ਕੋਈ ਕਾਰਵਾਈ ਹੋਈ?
ਕੋਈ ਨਹੀਂ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੈਂ ਇਹੀ ਮੰਗ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਮਾਨਦਾਰੀ ਔਰ ਸੱਚ ਹੱਕ ਦੀ ਲੜਾਈ ਲੈ ਕੇ ਆਈ ਸੀ, ਪਰ ਮੈਨੂੰ ਲੱਗਦਾ ਕਿ ਮੈਂ ਉਹਨਾਂ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਨ ਦੀ ਬਦੌਲਤ ਮੈਂ ਅੱਜ ਉਸ ਦਾ ਖਮਿਆਜਾ ਭੁਗਤ ਰਿਹਾ।
ਅੱਜ ਤੁਹਾਡੀ ਸਾਰੀ ਜਿਹੜੀ ਜਥੇਬੰਦੀ ਪਹੁੰਚੀ ਹੈ ਫੌਜ ਦੀ, ਜੇਕਰ ਮੰਨ ਲਓ ਇਹਨਾਂ ਦਾ ਸਾਰਾ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਅੱਗੇ ਕੀ ਮੰਨ ਲਓ ਤੁਹਾਡੇ ਵੱਲੋਂ?
ਉਹ ਜੀ ਮੇਰੇ ਵੱਲੋਂ ਕੋਈ ਨਹੀਂ, ਉਹ ਜਿੰਨੇ ਵੀ ਮੇਰੇ ਸੀਨੀਅਰ ਸਾਹਿਬਾਨ ਜਿੰਨੀ ਵੀ ਸੰਸਥਾ ਲੈ ਕੇ ਆਏ ਆ, ਉਹ ਸੰਸਥਾ ਦੇ ਜੋ ਵੀ ਨੁਮਾਇੰਦੇ ਉਹ ਚੀਜ਼ ਦੀ ਅਗਵਾਈ ਕਰੇ, ਜੋ ਉਹ ਪਲੇਟਫਾਰਮ ਖੜਾ ਕਰਨਗੇ, ਮੈਂ ਉਹਨਾਂ ਦੇ ਨਾਲ।
ਅੱਜ ਜਿਹੜੀ ਕਿ ਮੰਦਭਾਗੀ ਜਿਹੜੀ ਵਾਪਰੀ ਹੈਗੀ ਘਟਨਾ ਪਾਲ ਜੀ ਦੇ ਨਾਲ, ਇਹਨਾਂ ਨੂੰ ਇੱਕ ਟੌਰਚਰ ਕੀਤਾ ਜਾ ਰਿਹਾ ਹੈਗਾ। ਇੱਕ rti ਦਾ ਸਭ ਨੂੰ ਅਧਿਕਾਰ ਹੈਗਾ, rti ਲਾਉਣ ਦਾ, ਮੰਗਣ ਦਾ ਜਾਂ ਸਾਰਾ ਕੁਝ। ਇਹਨਾਂ ਨੇ ਉਹ ਉਸ ਗੱਲ ਤੋਂ ਇਹਨਾਂ ਤੇ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਕਿ ਲੜਕੀ ਵਾਲਾ, ਲੜਕੀ ਹੈ ਉਹ ਕੰਪਰੋਮਾਈਜ਼ ਹੋਣ ਦੇ ਬਾਵਜੂਦ ਫਿਰ ਵੀ ਇਹਨਾਂ ਨੇ ਆਪਣਾ ਜਿਹੜਾ ਡੀਓ ਸਾਹਿਬ ਦਾ ਇਹਨਾਂ ਨੇ rti ਰਾਹੀਂ ਮੰਗਿਆ ਸੀਗਾ, ਜੋ ਵੀ ਕੁਛ ਇਹਨਾਂ ਨੇ ਮੰਗਿਆ, ਪਰ ਇਹਨਾਂ ਨੇ ਨਹੀਂ ਦਿੱਤਾਗਾ। ਉਸ ਤੋਂ ਇਹਨਾਂ ਨੇ ਗੁੱਸੇ 'ਚ ਆ ਕੇ ਇਹਨਾਂ ਤੇ ਉਹ ਜਿਹੜਾ ਓਪਨ ਕਰਾ ਦਿੱਤਾ ਲੜਕੀ ਵਾਲਾ, ਜਿਹੜਾ ਕਿ ਹੁਣ ਪ੍ਰਸ਼ਾਸਨ ਵੱਲੋਂ, ਡੀਐਸਪੀ ਸਾਹਿਬ ਵੱਲੋਂ ਜਾਂ ਹੋਰ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਹੈਗਾ ਕਿ ਤੇਰੇ ਤੇ FRI ਅਸੀਂ ਹੁਣ ਕੱਟ ਦਿਆਂਗੇ, ਐਂ ਕੱਟ ਦਿਆਂਗੇ ਜਾਂ ਕੁਝ ਵੀ। ਅਜਿਹਾ ਨਹੀਂ ਹੋਣ ਦੇਵਾਂਗੇ ਅਸੀਂ। ਜਿਵੇਂ ਕਿ ਸਾਰੇ ਸੈਨਿਕ ਸਾਰੇ ਇਕੱਠੇ ਨੇ, ਅਸੀਂ ਆਪ, ਮੈਂ ਭਾਰਤੀ ਜਨਤਾ ਪਾਰਟੀ ਦਾ ਡਿਸਟ੍ਰਿਕਟ muktsar ਦਾ ਕਨਵੀਨਰ ਹੋਣ ਦੀ, ਮੈਂ ਇਹ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ, ਜਿਹੜਾ ਕਿ ਐਸਸੀ ਕਮਿਸ਼ਨ ਨੂੰ ਵੀ ਅਸੀਂ ਇਹ ਮੇਲ ਕਰ ਚੁੱਕੇ ਹੈਗੇ ਆ, ਜਿਹੜੀ ਕਿ ਇਹਨਾਂ ਦੀ ਛਵੀ ਖਰਾਬ ਕੀਤੀ ਗਈ ਏ। ਇਹਨਾਂ ਨੂੰ ਬਹੁਤ ਜ਼ਿਆਦਾ ਮਾਨਸਿਕ ਇਹਨਾਂ ਨੂੰ ਟੌਰਚਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਔਰ ਡੀਓ ਵੱਲੋਂ। ਇਹ ਜਿਹੜਾ ਕਿ ਨਹੀਂ ਹੋਣ ਦਿੱਤਾ ਜਾਊਗਾ। ਜੇ ਕੋਈ ਕਾਰਵਾਈ ਕੋਈ ਧੱਕੇ ਨਾਲ ਜਾਂ ਕੁਝ ਵੀ ਦਬਾਅ ਦੇ ਵਿੱਚ ਕੋਈ ਪ੍ਰਸ਼ਾਸਨ ਕਰੂਗਾ ਤੇ ਅਸੀਂ ਉਹਦਾ ਸਾਹਮਣਾ ਕਰਾਂਗੇ। ਅਸੀਂ ਉਸ ਥਾਣੇ ਦਾ ਘਿਰਾਓ ਕਰਾਂਗੇ ਤੇ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ ਜੀ।
ਪ੍ਰਧਾਨ ਜੀ, ਅੱਜ ਜਿਵੇਂ ਤੁਹਾਡੇ ਵੱਲੋਂ ਡੀਓ ਦਫ਼ਤਰ ਘੇਰਿਆ ਗਿਆ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦੇ ਕਿ ਜੋ ਸਾਡਾ ਗੋਨਿਆਣਾ ਸੀਨੀਅਰ ਸੈਕੰਡਰੀ school ਦੇ ਵਿੱਚ ਪਾਲ ਸਿੰਘ ਜਿਹੜੇ ਕੈਂਪਸ ਮੈਨੇਜਰ ਸੀ, ਜਿਹੜਾ ਉਹਨਾਂ ਦਾ ਉੱਥੇ ਮਸਲਾ ਚੱਲਦਾ ਸੀ, ਉਹਦੇ ਬਾਰੇ ਚ ਅੱਜ ਡੀਓ ਦਫ਼ਤਰ ਹੀ ਘੇਰਿਆ, ਕਿਉਂਕਿ ਜੋ ਪਾਲ ਸਿੰਘ ਹੈ ਉੱਥੇ, ਉਹ ਉੱਥੇ ਐਜ ਏ ਕੈਂਪਸ ਮੈਨੇਜਰ ਡਿਊਟੀ ਕਰਦੇ ਸੀਗੇ। ਉਹਨਾਂ ਨੇ ਉੱਥੇ ਕਈ ਕੁਤਾਹੀਆਂ ਫੜੀਆਂ, ਜੋ ਘਪਲੇਬਾਜ਼ੀ ਉਹਨਾਂ ਨੇ ਫੜੀ, ਉਹਨੂੰ ਉਹ ਜੱਗ ਜ਼ਾਹਰ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੂੰ ਪ੍ਰਿੰਸੀਪਲ ਤੋਂ ਲੈ ਕੇ ਸਾਇੰਸ ਮਾਸਟਰ ਹੋ ਗਿਆ ਜਾਂ ਕੋਈ ਡੀਓ ਸਾਹਿਬ ਹੋ ਗਿਆ, ਇਹ ਦਬਾਉਣਾ ਚਾਹੁੰਦੇ ਸੀ ਵੀ ਜਿਹੜਾ ਕਿ ਕੈਂਪਸ ਦੇ ਵਿੱਚ ਹੀ ਜਾਂ school ਦੇ ਵਿੱਚ ਹੀ ਇਹਨਾਂ ਨੂੰ ਛੁਪਾਇਆ ਜਾਵੇ ਤੇ ਤੁਸੀਂ ਜੱਗ ਜ਼ਾਹਰ ਨਾ ਕਰੋ। ਔਰ ਉਹਨਾਂ ਨੇ ਕਿਹਾ ਵੀ ਮੈਂ ਇਮਾਨਦਾਰ ਹਾਂ, ਆਰਮੀ ਦੇ ਵਿੱਚ ਮੈਂ ਐਜ ਏ ਬਾਬੇ ਦੀ ਡਿਊਟੀ ਕਰਕੇ ਆਇਆ, ਅਸੀਂ ਰਹਿ ਨਹੀਂ ਸਕਦੇ ਗੇ ਸੱਚਾਈ ਤੋਂ ਬਗੈਰ। ਜਦੋਂ ਉਹਨਾਂ ਨੇ ਸੱਚਾਈ ਜੱਗ ਜ਼ਾਹਰ ਕੀਤੀ ਤਾਂ ਉਹਨਾਂ ਤੇ ਕੋਈ ਇਹੋ ਜਿਹਾ ਐਲੀਗੇਸ਼ਨ ਲਾਇਆ ਗਿਆ ਲੜਕੀ ਦਾ, ਜੋ ਕਿ ਉਹ ਬਾਬਾ ਜੀ ਹੋਣ ਦੇ ਨਾਤੇ ਇਹੋ ਜਿਹਾ ਕਰ ਹੀ ਨਹੀਂ ਸਕਦੇ। ਉਹਨਾਂ ਦੀਆਂ ਦੋ ਲੜਕੀਆਂ ਨੌਜਵਾਨ ਹਨ ਔਰ ਮੈਂ ਇਹ ਵਿਸ਼ਵਾਸ ਨਾਲ ਕਹਿਣਾ ਕਿ ਜਿਹੜੇ ਆਰਟੀ ਬਾਬਾ ਜੀ ਆ, ਜੋ ਯੂਨਿਟਾਂ ਦੇ ਵਿੱਚ ਬਾਬਾ ਜੀ ਆ, ਉਹ ਇਹ ਕੰਮ ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਇਸ ਵਾਸਤੇ ਮੈਨੂੰ ਕਿਤੇ ਸਹੁੰ ਖਾਣ ਵਾਸਤੇ ਕਹਿਣ, ਮੈਂ ਸਹੁੰ ਖਾਣ ਨੂੰ ਵੀ ਤਿਆਰ ਹਾਂ।
ਜਿਵੇਂ ਤੁਸੀਂ ਉੱਥੋਂ ਦੀ ਲੱਗ ਲਓ ਕੋਈ ਚੱਲ ਰਿਹਾ ਸੀ ਕੋਈ ਗ੍ਰਾਂਟ ਵਗੈਰਾ ਦਾ ਜਾਂ ਕੀ ਘਪਲਾ ਸੀ?
ਉੱਥੇ ਗ੍ਰਾਂਟ ਵਗੈਰਾ ਦਾ ਘਪਲਾ ਇਹ ਸੀਗਾ, ਜੋ ਬਿੱਲ ਸ਼ਿਲ ਬਣਦੇ ਆ ਉੱਥੇ ਜਾਅਲੀ ਬਣਦੇ ਸੀਗੇ। ਇਹ ਸਾਰਾ ਇਸ ਕੰਮ ਨੂੰ ਇੱਕ ਸਾਇੰਸ ਮਾਸਟਰ ਡੀਲ ਕਰ ਰਿਹਾ। ਉੱਥੋਂ ਦਾ ਪ੍ਰਿੰਸੀਪਲ ਨਹੀਂ, ਉਹ ਪ੍ਰਿੰਸੀਪਲ ਦੇ ਉੱਤੋਂ ਦੀ ਉਹ ਸਾਇੰਸ ਮਾਸਟਰ ਡੀਲ ਕਰ ਰਿਹਾ, ਜਿਹੜਾ ਕਿ ਸੰਗੂ ਤੋਂ ਆਉਂਦਾ ਹੈ।
ਅੱਜ ਜਿਵੇਂ ਤੁਸੀਂ ਡੀਓ ਸਾਹਿਬ ਨੂੰ ਮਿਲੇ, ਕੀ ਭਰੋਸਾ ਦਿੱਤਾ ਗਿਆ?
ਡੀਓ ਸਾਹਿਬ ਨੂੰ ਮਿਲੇ ਆ ਅਸੀਂ, ਡੀਓ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਆ ਕਿ ਤੁਸੀਂ ਇੱਕ ਪੜ੍ਹੀ ਲਿਖੀ ਜਮਾਤ ਆ, ਡੀਓ ਆ, ਡਿਸਟ੍ਰਿਕਟ ਦੇ ਜਿਹੜੇ ਸਿੱਖਿਆ ਅਫਸਰ ਹੈਗੇ ਆ, ਅਸੀਂ ਇੱਕ ਸਾਬਕਾ ਸੈਨਿਕ ਹੈਗੇ ਆ, ਪਹਿਲਾਂ ਮੌਜੂਦਾ ਸੈਨਿਕ ਸੀ, ਬਾਰਡਰਾਂ ਤੇ ਦੇਸ਼ ਦੀ ਰੱਖਿਆ ਕੀਤੀ ਆ ਔਰ ਬਿਲਕੁਲ ਸੱਚੇ ਸੁੱਚੇ ਇਮਾਨਦਾਰ ਡਿਊਟੀਆਂ ਨਿਭਾ ਕੇ ਆਏ ਆ। ਹੁਣ ਵੀ ਅਸੀਂ ਸੱਚੇ ਸੁੱਚੇ ਇਨਸਾਨ ਆ, ਅਸੀਂ ਝੂਠ ਦੇ ਬਿਲਕੁਲ ਆਵਾਜ਼ ਬੁਲੰਦ ਕਰਦੇ ਹਾਂ, ਉਹ ਕਰਦੇ ਰਵਾਂਗੇ। ਪਰ ਅੱਜ ਤੁਹਾਡੇ ਕੋਲੇ ਇੱਥੇ ਸਾਹਮਣੇ ਅਸੀਂ ਧਰਨਾ ਦਿੱਤਾ, ਤੁਸੀਂ ਟੇਬਲ ਟਾਕ ਸਾਡੇ ਨਾਲ ਕੀਤੀ ਆ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਔਰ ਫਿਰ ਵੀ ਬੇਨਤੀ ਕਰਦੇ ਹਾਂ ਕਿ ਇਸ ਨੂੰ ਟੇਬਲ ਤੇ ਹੀ ਖਤਮ ਕੀਤਾ ਜਾਵੇ। ਸਾਨੂੰ ਇਹਦੇ ਵਾਸਤੇ ਅੱਗੇ ਕੋਈ ਅਗਲਾ ਪ੍ਰੋਗਰਾਮ, ਰਣਨੀਤੀ ਨਾ ਤੈਅ ਕਰਨੀ ਪਵੇ।
ਇਸ ਤੋਂ ਇਲਾਵਾ ਜਿਵੇਂ ਕੋਈ police ਅਧਿਕਾਰੀਆਂ ਤੱਕ ਪਹੁੰਚ ਕੀਤੀ ਤੁਹਾਡੇ ਵੱਲੋਂ?
police ਅਧਿਕਾਰੀਆਂ ਤੱਕ ਇਹਨਾਂ ਨੇ ਪਹੁੰਚ ਕੀਤੀ ਆ, ਅਸੀਂ police ਅਧਿਕਾਰੀਆਂ ਕੋਲੇ ਗਏ ਆ, ਅਸੀਂ ਉਹਨਾਂ ਨੂੰ ਆਪਦੀ ਪੱਖ ਰੱਖ ਕੇ ਆਏ, ਸੱਚਾਈ ਦੱਸ ਕੇ ਆਏ ਆ। ਜੋ ਡਿਪਟੀ ਸਾਹਿਬ ਦੀ ਇਨਕੁਆਇਰੀ ਲੱਗੀ ਆ, ਉਹਦੇ ਕੋਲੇ ਮੈਂ ਖੁਦ ਗਿਆ ਸੀ ਪ੍ਰਧਾਨ ਹੋਣ ਦੇ ਨਾਤੇ, ਮੈਂ ਉਹਨਾਂ ਨੂੰ ਸੱਚਾਈ ਦੱਸੀ ਆ ਵੀ ਇਹ ਇੱਕ ਆਰਟੀ ਬਾਬਾ ਜੀ ਆ, ਇਹੋ ਜਿਹੀ ਹਰਕਤ ਨਹੀਂ ਕਰ ਸਕਦੇ। ਅਸੀਂ ਇਹਨਾਂ ਦੇ ਬਿਲਕੁਲ ਪਿੱਛੇ ਖੜੇ ਆ। ਔਰ ਮੈਂ ਸਵੇਰ ਡੇਲੀ ਗੁਰੂ ਘਰ ਜਾਣ ਵਾਲਾ ਬੰਦਾ, ਮੈਂ ਕਦੇ ਝੂਠ ਨਹੀਂ ਮਾਰਦਾ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਇਹਨਾਂ ਦੇ ਪਿੱਛੇ ਮੈਂ ਕਸਮ ਵੀ ਖਾ ਸਕਦਾਗਾ, ਇਹ ਇਹੋ ਜਿਹਾ ਕੰਮ ਨਹੀਂ ਕਰ ਸਕਦੇ। ਦੋ ਨੌਜਵਾਨ ਲੜਕਿਆਂ ਦੇ ਬਾਪ ਹੈ। ਮੈਂ ਫਿਰ ਵੀ ਇਹੀ ਬੇਨਤੀ ਕਰਦਾ ਕਿ ਤੁਹਾਡੇ ਜਰੀਏ ਕਿ ਜਿਹੜੀ ਲੜਕੀ ਦਾ ਇਲਜ਼ਾਮ ਲਾਉਂਦੇ, ਉਹ ਵੀ ਕਿਸੇ ਦੀ ਧੀ ਭੈਣ ਆ, ਕਿਸੇ ਦੀ ਲੜਕੀ ਹੈ, ਉਹਨੂੰ ਨਾ ਹੀ ਚੁੱਕਿਆ ਜਾਵੇ ਮਸਲੇ ਨੂੰ, ਇਹਨੂੰ ਇੱਥੇ ਹੀ ਟੇਬਲ ਟਾਕ ਕਰਕੇ ਇਹਨੂੰ ਖਤਮ ਕੀਤਾ ਜਾਵੇ ਤੇ ਦੋਨੇ ਧਿਰਾਂ ਪਿਆਰ ਨਾਲ ਇਹਨੂੰ ਸੁਲਝਾ ਲੈਣ।
ਕੀ ਵਿਸ਼ਵਾਸ ਵੀ ਦਵਾਇਆ ਗਿਆ DO ਵੱਲੋਂ?
DO ਸਾਹਿਬ ਨੇ ਇਹੀ ਵਿਸ਼ਵਾਸ ਦਵਾਇਆ ਵੀ ਕੁਝ ਅਸੀਂ ਵਿਚਾਰ ਕਰਦੇ ਹਾਂ ਆਪਦੇ ਸਟਾਫ ਦੇ ਨਾਲ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬੁਲਾਇਆ ਜਾਊਗਾ, ਆਪਾਂ ਟੇਬਲ ਟਾਕ ਕਰਕੇ ਗੱਲ ਨੂੰ ਖਤਮ ਕਰਾਂਗੇ।
ਜੇਕਰ ਇਹ ਗੱਲ ਸਾਰੀ ਖਤਮ ਨਹੀਂ ਹੁੰਦੀ ਤੇ ਤੁਹਾਡੇ ਜਿਹੜੀ ਜਥੇਬੰਦੀਆਂ ਵੱਲੋਂ ਕੀ ਅੱਗੇ ਕੋਈ ਰਣਨੀਤੀ ਲਿਖੀ ਜਾਊਗੀ?
ਜੋ ਅੱਜ ਅਸੀਂ ਇੱਥੇ ਸਮੂਹਕ ਜਥੇਬੰਦੀਆਂ ਦੇ ਸਾਰੇ ਲੀਡਰ ਬੁਲਾਏ ਆ, ਇਹ ਜ਼ਿਲ੍ਹਾ ਪ੍ਰਧਾਨ ਆ ਜਾਂ ਸਾਡੇ ਜਨਰਲ ਸੈਕਟਰੀ ਹੈਗੇ ਆ, ਫਿਰ ਅਸੀਂ ਇਹਨੂੰ ਕਰਾਂਗੇ, ਹਾਈ ਟੈਕ ਕਰਾਂਗੇ punjab ਲੈਵਲ ਦਾ। ਜਿਵੇਂ ਕਿ ਪਹਿਲਾਂ ਇੱਕ ਸਾਡਾ ਕਰਮਚਾਰੀ ਨਾਲ ਇੱਕ ਵਾਰੀ ਰੌਲਾ ਪੈ ਗਿਆ ਸੀਗਾ 2021-22 ਦੇ ਵਿੱਚ, ਫਿਰ ਅਸੀਂ 15 ਤੋਂ 20 ਹਜ਼ਾਰ ਬੰਦਾ ਇਕੱਠਾ ਕਰਕੇ ਜਾਂ ਡੀਸੀ ਦਫ਼ਤਰ ਘੇਰਾਂਗੇ ਜਾਂ ਫਿਰ ਡੀ ਦਫ਼ਤਰ ਨੂੰ ਬਿਲਕੁਲ ਤਾਲੇ ਲਾ ਦਾਂਗੇ ਜਾਂ ਡੀਸੀ ਦਫ਼ਤਰ ਨੂੰ ਤਾਲੇ ਲਾ ਦਾਂਗੇ। ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਨਸਾਫ ਲੈ ਕੇ ਰਵਾਂਗੇ ਅਸੀਂ ਪਾਲ ਸਿੰਘ ਵਾਸਤੇ।
ਸਾਡਾ ਮਾਮਲਾ ਜੀ, ਸਾਡਾ ਸਾਬਕਾ ਸੈਨਿਕ ਹੈ ਸਰਦਾਰ ਪਾਲਾ ਸਿੰਘ ਜੀ, ਆਰਟੀਜੀਐਸਓ। ਉਹਨਾਂ ਜੋ school ਦੇ ਵਿੱਚ ਲੱਗੇ ਸੀਗੇ, ਗੋਨਿਆਣੇ ਕੈਂਪ ਮੈਨੇਜਰ ਲੱਗੇ ਸੀਗੇ, ਉੱਥੇ ਰਹਿ ਕੇ, ਕਿਉਂਕਿ ਅਸੀਂ ਸਾਬਕਾ ਫੌਜੀ ਆ, ਅਸੀਂ ਸੁੱਚੇ ਸੁੱਚੇ ਹੁੰਦੇ ਆ, ਕੋਈ ਅਸੀਂ ਗਲਤ ਕੰਮ ਹੁੰਦਾ ਵੇਖ ਲਈਏ ਤਾਂ ਉਹਦੇ ਪ੍ਰਤੀ ਸਾਨੂੰ ਬਹੁਤ ਗੁੱਸਾ ਆਉਂਦਾ। ਉੱਥੇ ਕੁਛ ਤਾਂ ਗ੍ਰਾਂਟਾਂ ਆਈਆਂ ਸੀ school ਦੇ ਵਿੱਚ, ਉਹ ਜੋ ਗ੍ਰਾਂਟਾਂ ਲੱਗਣੀਆਂ ਸ਼ੁਰੂ ਹੋਈਆਂ ਤੇ ਪਾਲਾ ਸਿੰਘ ਜੀ ਨੇ ਉਸ ਗ੍ਰਾਂਟਾਂ ਬਾਰੇ ਜੋ ਕੋਈ ਫਰਜ਼ੀ ਬਿੱਲ ਬਣ ਰਹੇ ਸੀਗੇ ਜਾਂ ਕੋਈ ਕਿਤੋਂ ਦੁਕਾਨ ਤੋਂ ਸਰੀਆ ਹੋਰ ਲਿਆ ਕੇ ਕਿਤੋਂ ਬਿੱਲ ਹੋਰ ਲਏ ਜਾਏ ਸੀਗੇ, ਉਹਦੇ ਬਾਰੇ ਇਹਨਾਂ ਨੇ ਉਸ school ਦੇ ਪ੍ਰਿੰਸੀਪਲ ਨੂੰ ਤੇ ਇੱਕ ਕੋਈ ਉੱਥੇ ਸਾਇੰਸ ਮਾਸਟਰ ਟੀਚਰ ਹੈ ਜੋ ਪ੍ਰਿੰਸੀਪਲ ਦੀ ਡਿਊਟੀ ਕਰ ਰਿਹਾ, ਵੈਸੇ ਐਕਚੁਅਲੀ ਪ੍ਰਿੰਸੀਪਲ ਤਾਂ ਉੱਥੇ ਸਾਡੀ ਭੈਣ ਹੈ ਕੋਈ, ਉਹ ਨਾਮ ਮਾਤਰ ਹੀ ਹੈ ਵੈਸੇ, ਉਹ ਇੱਕ ਨਾਂ ਦੀ ਹੈ ਉੱਥੇ। ਜੋ school ਨੂੰ ਚਲਾ ਰਿਹਾ ਉਹ ਇੱਕ ਸਾਇੰਸ ਮਾਸਟਰ ਹੈ, ਉਹ ਚਲਾ ਰਿਹਾ, ਠੀਕ ਹੈ, ਜਸਕਰਨ ਸਿੰਘ ਹੈ ਕੋਈ ਨਾਂ ਦਾ, ਉਹ ਚਲਾ ਰਿਹਾ। ਜੋ ਵੀ ਉਹ ਭ੍ਰਸ਼ਟ ਕਰਦਾ ਜਾਂ ਕੋਈ ਬਿੱਲਾਂ ਦੀ ਉਧਰੋਂ ਉਲਟਾ ਪੁਲਟੀ ਉਧਰੋਂ, ਜੇ ਉੱਥੇ ਕੋਈ ਜਿਹੜੀ ਉੱਥੇ ਬਿਲਡਿੰਗ ਬਣ ਰਹੀ ਸੀਗੀ, ਉਹ ਬਿਲਡਿੰਗ ਦੇ ਵਿੱਚ ਵੀ ਕਾਫੀ ਭ੍ਰਸ਼ਟ ਹੋਇਆ, ਕਿਉਂਕਿ ਆਪਾਂ ਨੂੰ ਪਤਾ ਕਿ ਮਸਾਲਾ ਜੋ ਆਪਾਂ ਇੱਟਾਂ ਦੀ ਚਿਣਾਈ ਕਰਨੀ ਹੈ ਤੇ ਉਹਦੇ ਵਿੱਚ 4 ਇੱਕ ਦਾ ਲੱਗਦਾ ਜਾਂ 5 ਇੱਕ ਲੱਗਦਾ ਹੈ, ਉੱਥੇ 10 ਇੱਕ ਦਾ ਕਿ 12 ਇੱਕ ਦਾ ਮਸਾਲਾ ਲਾਇਆ ਗਿਆ।
ਇਸ ਦੇ ਸਬੰਧ ਵਿੱਚ ਜਿਵੇਂ ਗ੍ਰਾਂਟਾਂ ਨੂੰ ਲੈ ਕੇ ਤੁਸੀਂ ਗੱਲ ਕਰਦੇ, ਕੋਈ ਆਪਣੇ ਕੋਲ ਇਹ ਸਬੂਤ ਵਗੈਰਾ ਹੈ?
ਸਬੂਤ ਤਾਂ ਜੀ ਹੁਣ ਅਸੀਂ ਤਾਂ ਉਹ ਮੰਗ ਰਹੇ ਨੇ, ਇਹ ਗੱਲ ਕਰ ਰਹੇ ਨੇ ਵੀ ਇਨਕੁਆਇਰੀ ਹੋਵੇ।
ਅੱਜ ਕੱਲ੍ਹ ਜਿਹੜੀ ਦੀਵਾਰ ਕੱਢੀ ਹੈ, ਚਾਰ ਦੀਵਾਰੀ ਕੱਢੀ ਹੈ, ਜਾਂ ਉੱਤੇ ਮਕਾਨ ਬਣਾਏ ਹੈ, ਜਾਂ ਉੱਥੇ ਇਹਨਾਂ ਨੇ ਬਾਥਰੂਮ ਵਗੈਰਾ ਬਣਾਏ ਹੈ, ਤੇ ਉਹਨਾਂ ਦਾ ਮਟੀਰੀਅਲ ਆਪਣੇ ਕੋਲ ਇੰਜੀਨੀਅਰ ਹੈਗੇ ਆ, ਉਹ ਚੈੱਕ ਕਰਨ। ਜੇ ਅਸੀਂ ਗਲਤ ਹੈ ਤਾਂ ਉਹਨੂੰ ਚੈੱਕ ਕਰਕੇ ਰਿਪੋਰਟ ਕਰਨ ਵੀ ਕਿੰਨੇ ਇੱਕ ਦਾ ਮਸਾਲਾ ਲੱਗਿਆ ਜਾਂ ਬਿੱਲ ਕਿੱਥੋਂ ਆਏ ਬਣ ਕੇ ਮੌਕੇ ਤੇ, ਸਮਾਨ ਕਿੱਥੋਂ ਆਇਆ।
ਇਹ ਜਿਵੇਂ ਸਾਰੇ ਮਸਲਿਆਂ ਨੂੰ ਲੈ ਕੇ ਅੱਜ ਤੁਸੀਂ ਡੀਓ ਸਾਹਿਬ ਦੇ ਇੱਕ ਕਮੇਟੀ ਮਿਲੀ ਵੀ, ਉਹਨਾਂ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ?
ਅਸੀਂ ਤਾਂ ਇਨਸਾਫ ਲੈਣ ਵਾਸਤੇ ਆਏ ਸੀਗੇ, ਪਰ ਜਦੋਂ ਇੱਥੇ ਆਏ ਆ ਡੀਓ ਸਾਹਿਬ ਹੈ ਨਹੀਂ ਸੀਗਾ, ਸਾਨੂੰ ਉਹਨਾਂ ਦੇ ਗੇਟ ਦੇ ਮੂਹਰੇ ਧਰਨਾ ਲਾ ਕੇ ਬਹਿਣਾ ਪੈ ਗਿਆ। ਪਰ ਅਸੀਂ ਇਨਸਾਫ ਲੈਣ ਵਾਸਤੇ ਆਏ ਹਾਂ। ਅਸੀਂ ਕਹਿੰਦੇ ਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ।
ਇਸ ਮਸਲੇ ਨੂੰ ਲੈ ਕੇ police ਕਾਰਵਾਈ ਕੋਈ ਚੱਲ ਰਹੀ ਹੈ?
ਨਹੀਂ, ਕੋਈ police ਕਾਰਵਾਈ ਤਾਂ ਨਹੀਂ ਚੱਲ ਰਹੀ, ਪਰ ਡੀਓ ਸਾਹਿਬ ਨੇ ਲਿਖ ਕੇ ਜ਼ਰੂਰ ਦਿੱਤਾ ਡੀਐਸਪੀ ਸਾਹਿਬ ਨੂੰ ਇੱਕ ਨੂੰ, ਬਾਲ ਵਿਕਾਸ ਦੇ ਮਹਿਕਮੇ ਨੂੰ, ਯਾਨੀ ਕਿ ਉਦੋਂ ਪਹਿਲਾਂ ਜਿਹੜਾ ਪਰਿਵਾਰ ਨੇ ਜਿਹੜੇ ਨੇ ਕੋਈ ਐਲੀਗੇਸ਼ਨ ਲਾਏ ਸੀ ਸਾਇੰਸ ਮਾਸਟਰ ਟੀਚਰ ਨੇ ਜਸਕਰਨ ਸਿੰਘ ਨੇ, ਉਹਦੇ ਉੱਤੇ ਰਾਜੀਨਾਮਾ ਹੋ ਗਿਆ ਹੈ। ਰਾਜੀਨਾਮਾ ਹੋਇਆ ਹੋਇਆ, ਪਰ ਪ੍ਰਿੰਸ ਇਹ ਜਿਹੜਾ ਡੀਓ ਸਾਹਿਬ ਹੈ ਇਹ ਕਹਿੰਦਾ ਵੀ ਨਾਬਾਲਗ ਆ, ਉਹ ਰਾਜੀਨਾਮਾ ਮੰਨਿਆ ਨਹੀਂ ਜਾਂਦਾ, ਇਹ ਨਹੀਂ ਕਹਿੰਦਾ। ਡੀਓ ਸਾਹਿਬ ਆਪ ਹੀ ਤਾਂ ਵਕੀਲ ਹੈ, ਆਪ ਹੀ ਸ਼ਿਕਾਇਤ ਕਰਤਾ ਹੈ, ਆਪ ਹੀ ਜੱਜ ਹੈ, ਸਾਰਾ ਕੁਝ ਮਤਲਬ ਇਹ ਆਪ ਹੀ ਕਰ ਰਿਹਾ। ਅਸੀਂ ਇਹਨਾਂ ਕੋਲੇ ਹੁਣ ਸਾਨੂੰ ਅੰਦਰ ਸੱਦਿਆ ਸੀ, ਅਸੀਂ ਉਹਨਾਂ ਕੋਲ ਬੇਨਤੀ ਕਰਨ ਵਾਸਤੇ ਗਏ ਸੀ ਵੀ ਆਪਾਂ ਬਹਿ ਕੇ ਇਸ ਮਸਲੇ ਨੂੰ ਵਿਚਾਰੀਏ ਕਿ ਕਿਹਦੇ 'ਚ ਗਲਤੀ ਹੈ। ਦੇਖੋ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਇਹ ਪਤਾ ਨਹੀਂ ਪ੍ਰਿੰਸੀਪਲ 'ਚ ਗਲਤੀ ਹੈ ਕਿ ਸਾਇੰਸ ਮਾਸਟਰ 'ਚ ਗਲਤੀ ਹੈ ਕਿ ਸਾਡੇ ਪਾਲਾ ਸਾਹਿਬ 'ਚ ਗਲਤੀ ਹੈ ਕਿ ਡੀਓ ਸਾਹਿਬ ਤੁਹਾਡੇ 'ਚ ਗਲਤੀ ਹੈ।
ਜਿਵੇਂ ਸਾਰੇ ਵਿਸ਼ਿਆਂ ਨੂੰ ਲੈ ਕੇ ਕਾਫੀ ਮੁੱਦਾ ਭਖਿਆ ਹੋਇਆ ਹੈ, ਜੇ ਮੰਨ ਲਓ ਇਹ ਤੁਹਾਡੀ ਸੈਟੀਸਫਾਈ ਨਹੀਂ ਹੁੰਦੀ ਤੇ ਅੱਗੇ ਆਉਣ ਵਾਲੇ ਜਿਹੜੀ ਸਾਬਕਾ ਸੈਨਿਕ ਕੀ ਸੰਘਰਸ਼ ਵਿੱਢਣਗੇ?
ਦੇਖੋ ਜੀ, ਅਸੀਂ ਤਾਂ ਬੜੀਆਂ ਲੜਾਈਆਂ ਲੜੀਆਂ ਅਸੀਂ, ਪਰ ਅਸੀਂ ਹੁਣ ਜੋ ਪੈਨਸ਼ਨ ਆ ਕੇ ਅਸੀਂ ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦੇ ਹਾਂ। ਅਸੀਂ ਕੋਈ ਇਹੋ ਜਿਹੇ ਕੰਮ 'ਚ ਨਹੀਂ ਪੈਣਾ ਚਾਹੁੰਦੇ ਜਿੱਥੇ ਕਿਸੇ ਪਰਿਵਾਰ ਦੀ ਬੇਇੱਜ਼ਤੀ ਹੋਵੇ। ਇਹਦੇ ਵਿੱਚ ਕਈ ਪਰਿਵਾਰਾਂ ਦੀ ਬੇਇੱਜ਼ਤੀ ਹੋਣੀ ਹੈ। ਅਸੀਂ ਆਖਦੇ ਵੀ ਧੀਆਂ ਭੈਣਾਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ ਹਨ। ਐਵੇਂ ਗਲਤ ਐਲੀਗੇਸ਼ਨ ਲਾ ਕੇ ਕਿਸੇ ਦੀ ਇੱਜ਼ਤ ਪੱਟਣੀ, ਉਸ ਸਾਡੀ ਧੀ ਰਾਣੀ ਨੇ ਜਾਂ ਹੋਰ ਨੇ ਪਤਾ ਨਹੀਂ ਕਿੱਡਾ ਕੁ ਵੱਡਾ ਅਫਸਰ ਬਣਨਾ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਕਿ ਮੰਤਰੀ ਬਣਨਾ ਉਹਨੇ। ਅੱਜ ਉਹਦੇ ਉੱਤੇ ਐਲੀਗੇਸ਼ਨ ਗਲਤ, ਇੱਕ ਬੰਦੇ ਨੂੰ ਦਬਾਉਣ ਵਾਸਤੇ ਐਲੀਗੇਸ਼ਨ ਲਾਉਣੇ ਜਿਹੜਾ ਇਹ ਐਜੂਕੇਸ਼ਨ ਮਹਿਕਮੇ ਨੇ, ਇਹ ਗਲਤ ਹੈ। ਅਸੀਂ ਤਾਂ ਰਾਜੀਨਾਮਾ ਚਾਹੁੰਦੇ ਹਾਂ ਬਹਿ ਕੇ, ਜਿਹੜੇ ਬੰਦੇ 'ਚ ਕਸੂਰ ਹੈ, ਜੇ ਸਾਇੰਸ ਮਾਸਟਰ ਜਸਕਰਨ ਸਿੰਘ 'ਚ ਗਲਤੀ ਹੈ ਜਾਂ ਪ੍ਰਿੰਸੀਪਲ 'ਚ ਗਲਤੀ ਹੈ ਜਾਂ ਡੀਓ ਸਾਹਿਬ 'ਚ ਗਲਤੀ ਹੈ ਜਾਂ ਸਾਡੇ ਸਰਦਾਰ ਪਾਲਾ ਸਿੰਘ 'ਚ ਗਲਤੀ ਹੈ, ਅਸੀਂ ਤਾਂ ਬਹਿ ਕੇ ਬਹਿੰਦੇ, ਇੱਕ ਟੇਬਲ ਤੇ ਬਹਿ ਕੇ ਉਹਦਾ ਨਿਚੋੜ ਕੱਢਿਆ ਜਾਵੇ, ਉਹਦੀ ਖੁਆਰਿਆ ਜਾਵੇ ਉਹਨੂੰ ਕਿ ਇਹ ਐਲੀਗੇਸ਼ਨ ਗਲਤ ਹੈ, ਸਹੀ ਹੈ, ਕਿਵੇਂ ਹੈ। ਉਹਦੇ ਵਾਸਤੇ ਡੀਓ ਸਾਹਿਬ ਨੇ ਸਾਡੇ ਕੋਲ ਟਾਈਮ ਦਿੱਤਾ ਸਾਨੂੰ ਤਕਰੀਬਨ, ਮਤਲਬ ਤੁਹਾਨੂੰ ਪੱਤਰਕਾਰ ਤੁਸੀਂ ਅੰਦਰ ਜਾ ਕੇ ਆਏ, ਹਫ਼ਤੇ ਦਾ ਟਾਈਮ ਦਿੱਤਾ, ਕਹਿੰਦੇ ਅਸੀਂ ਵਿਚਾਰ ਕਰ ਲੈਂਦੇ ਹਾਂ ਸਟਾਫ ਦੇ ਨਾਲ। ਤੇ ਅਸੀਂ ਵੀ ਇਹ ਤੋਂ ਬਾਅਦ ਜਿਹੜੇ ਸਾਡੇ ਪੰਜ ਸੱਤ ਜ਼ਿਲ੍ਹੇ ਨੇੜੇ ਨੇੜੇ ਵਾਲੇ, ਬਠਿੰਡਾ, ਫਿਰੋਜ਼ਪੁਰ, ਫਾਜ਼ਿਲਕਾ, muktsar, Faridkot, Moga, ਅਸੀਂ ਵੀ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਵੇ ਆ, ਅਸੀਂ ਵੀ ਬਹਿ ਕੇ ਕਰਦੇ ਹਾਂ। ਬਹੁਤ ਵੱਡਾ ਜਿਹੜਾ ਇਸ ਮਤਲਬ ਵੀ ਰੋਸ ਨੂੰ ਤੇਜ਼ ਕਰਾਂਗੇ। ਹੋ ਸਕਦਾ ਕਿ ਪੂਰੇ ਡੀਓ ਦਫ਼ਤਰ ਨੂੰ ਉਸ ਦਿਨ ਸਾਨੂੰ ਘੇਰਨਾ ਪੈ ਜੇ, ਹੋ ਸਕਦਾ ਕਿ ਸਾਨੂੰ ਡੀਸੀ ਸਾਹਿਬ ਦਾ ਦਫ਼ਤਰ ਘੇਰਨਾ ਪੈ ਜੇ। ਉਹਦੇ ਵਾਸਤੇ ਅਸੀਂ ਵਿਚਾਰ ਬਣਾ ਰਹੇ ਹਾਂ। ਅਸੀਂ ਕਹਿੰਦੇ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੇ, ਨਾ ਤਾਂ ਸਾਨੂੰ ਇਸ ਚੀਜ਼ ਦੇ ਵਿੱਚ ਰਸਤੇ ਤੁਰਨਾ ਪਵੇ ਤੇ ਨਾ ਹੀ ਐਜੂਕੇਸ਼ਨ ਮਹਿਕਮੇ ਨੂੰ ਤੁਰਨਾ ਪਵੇ। ਅਸੀਂ ਕਹਿੰਦੇ ਹਾਂ ਵੀ ਸਹੀ ਗੱਲ ਦਾ ਨਿਚੋੜ ਨਿਕਲਿਆ ਹੋਵੇ, ਸਹੀ ਨਿਚੋੜ ਨਿਕਲਿਆ ਹੋਵੇ, ਮਤਲਬ ਜਿਹੜਾ ਕੀ ਆ ਉਹਦੇ 'ਚ।
ਸਰ, ਇੱਕ ਅੱਜ ਬਾਹਰ ਦਫ਼ਤਰ ਦੇ ਧਰਨਾ ਲੱਗਿਆ ਜੀ, ਕੀ ਕਰਨਾ?
ਇਹ ਕੋਈ ਸਾਡੇ ਕੈਂਪਸ ਮੈਨੇਜਰ ਸੀ, ਉਹਨਾਂ ਨੂੰ ਮੇਰੇ ਨਾਲ ਮਿਸਬਿਹੇਵ ਕਰਨ ਤੇ ਹੋਰ ਕਈ ਕਾਰਨਾਂ ਕਰਕੇ ਜਿਹੜਾ ਟਰਮੀਨੇਟ ਕੀਤਾ ਗਿਆ ਸੀ, ਉਹਦੇ ਸੰਬੰਧ 'ਚ ਸੀ।
ਸਰ, ਉਹ ਤਾਂ ਇਹ ਤੁਹਾਡੀ ਤਾਰੀਫ ਕਰ ਰਹੇ ਆ ਕਿ ਜਦੋਂ ਉੱਥੇ ਕੋਈ ਰੌਲਾ ਪਿਆ ਹੈ ਤੇ ਏਡੀਓ ਸਾਹਿਬ ਨੇ ਜਿਹੜੇ ਆਪ ਮੈਨੂੰ ਖੁਦ ਜਿਵੇਂ ਕਵਰ ਕਰ ਲਿਆ ਸੀ, ਮੇਰਾ ਇਹਨਾਂ ਨਾਲ ਕੋਈ ਰੋਸ ਨਹੀਂ ਹੈ।
ਤਾਰੀਫ ਕਰ ਰਹੇ ਮੇਰੀ? ਕਿਸ ਤਰ੍ਹਾਂ ਦੀ ਤਾਰੀਫ ਜੀ?
ਵੀ ਕੋਈ ਉੱਥੇ ਜਿਹੜਾ ਕਿਸੇ ਨਾਲ, ਟੀਚਰ ਨਾਲ ਜਾਂ ਕਿਸੇ ਨਾਲ ਮੰਨ ਲਓ school ਦੇ ਵਿੱਚ ਕੋਈ ਰੌਲਾ ਪੈ ਰਿਹਾ ਸੀ।
ਮੈਨੂੰ ਨਹੀਂ ਪਤਾ ਉਹ ਮੇਰੀ ਤਾਰੀਫ ਕਰ ਰਿਹਾ ਜਾਂ ਨਹੀਂ, ਪਰ ਉਹ ਮੇਰੇ ਨਾਲ ਉਹ ਮਿਸਬਿਹੇਵ ਕਰਦਾ ਸੀਗਾ। ਟੀਚਰ ਨੂੰ ਵੀ ਇਹ ਨਹੀਂ ਕਿਹਾ ਸੀਗਾ ਵੀ ਇੱਥੇ ਕੀ ਕਰਦਾ ਹੈ। ਤੇ ਪ੍ਰਿੰਸੀਪਲ ਵੱਲੋਂ ਪਹਿਲਾਂ ਵੀ ਇਹਦੀਆਂ ਕੁਝ ਇੱਕ ਸ਼ਿਕਾਇਤਾਂ ਸੀਗੀਆਂ ਤੇ ਉਹਦੇ ਆਧਾਰ ਤੇ ਇਹਨੂੰ ਟਰਮੀਨੇਟ ਕੀਤਾ। ਮਹਿਕਮੇ ਨੇ ਕੀਤਾ ਸੀ ਤਾਂ ਸਿੰਪਲ ਲਿਖਤਾ ਉਹਨਾਂ ਨੂੰ ਵੀ ਆਹ ਇਹਦਾ ਬਿਹੇਵੀਅਰ ਹੈ।
ਨਹੀਂ, ਹੁਣ ਤੁਹਾਡੇ ਵੱਲੋਂ ਜਿਹੜਾ ਅੱਜ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਉਹ ਕਿਸ ਮਾਮਲੇ ਨੂੰ ਲੈ ਕੇ ਚੱਲ ਰਿਹਾ ਹੈ?
ਇਹ ਮਾਮਲਾ ਕਹਿੰਦੇ ਵੀ ਇਹਨੂੰ ਜਿਹੜਾ ਤੁਸੀਂ ਟਰਮੀਨੇਟ ਕੀਤਾ ਹੈ, ਵੀ ਇਹਨੂੰ ਕਿਸੇ ਹਿਸਾਬ 'ਚ ਕੋਈ ਬਹਾਲ ਕੀਤਾ ਜਾਵੇ, ਵੀ ਸਮਝੌਤਾ ਕੀਤਾ ਜਾਵੇ। ਬਾਕੀ ਇਹ 'ਚ ਇੱਕ ਲੜਕੀ ਦਾ ਮਸਲਾ ਹੈਗਾ, ਉਹ ਉਹਨਾਂ ਵੱਲੋਂ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ, ਉਹ ਸਾਡੇ ਜਿਹੜੇ ਜ਼ਿਲ੍ਹਾ ਬਾਲ ਵਿਕਾਸ ਅਫਸਰ ਹੈ, ਅਸੀਂ ਉਹਨਾਂ ਨੂੰ ਭੇਜਤੀ ਹੈ। ਹੁਣ ਉਹ ਉਹਨਾਂ ਨੇ ਕਾਰਵਾਈ ਕਰਨੀ ਹੈ।
ਸਰ, ਉਸ ਮਾਮਲੇ ਨੂੰ ਲੈ ਕੇ ਜਿਹੜਾ ਲੜਕੀ ਦਾ ਕਹਿ ਰਹੇ, ਉਹ police ਵੱਲੋਂ ਇੱਕ ਕੰਪਲੇਂਟ ਗਈ ਸੀ, ਕੁਝ ਟੀਚਰ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਕੰਪਰੋਮਾਈਜ਼ ਕੀਤਾ ਜਾ ਰਿਹਾ, ਉਸ ਤੋਂ ਬਾਅਦ ਚ ਜਿਹੜੀ ਬਾਲ ਸੁਰੱਖਿਆ ਵਿਭਾਗ 'ਚ ਤੁਹਾਡੇ ਵੱਲੋਂ ਕੰਪਲੇਂਟ ਪਾਈ ਗਈ।
ਹਾਂਜੀ, ਉਹ ਉਹਨਾਂ ਦੇ ਪੇਰੈਂਟਸ ਨੇ ਸਾਨੂੰ ਦੁਬਾਰਾ ਭੇਜੀ ਹੈ ਤੇ ਅਸੀਂ ਅੱਗੇ ਫਾਰਵਰਡ ਕਰਤੀ।
ਇਹ ਜਿਹੜਾ ਉਹਨਾਂ ਵੱਲੋਂ ਇੱਕ ਦੋਸ਼ ਇਹ ਵੀ ਲਾ ਰਿਹਾ ਜਾ ਕਿ ਜਿਹੜੀਆਂ ਉੱਥੇ school ਦੇ ਵਿੱਚ ਗ੍ਰਾਂਟਾਂ ਆ ਰਹੀਆਂ ਸੀ ਤੇ ਉਹ ਗ੍ਰਾਂਟਾਂ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ।
ਕੋਈ ਦੁਰਵਰਤੋਂ ਨਹੀਂ ਹੋਈ ਜੀ, school ਜਾ ਕੇ ਕੋਈ ਵੀ ਦੇਖ ਸਕਦਾ। ਸਭ ਤੋਂ ਇਮਾਨਦਾਰ ਪ੍ਰਿੰਸੀਪਲ ਉਹ, ਇੰਨਾ ਉਹ ਕੰਮ ਕਰਦੇ ਆ। ਔਰ school ਦਾ ਜਿਹੜਾ ਹੈ, ਤੁਸੀਂ ਵਾਤਾਵਰਨ ਜਾ ਕੇ ਤੁਹਾਨੂੰ ਗ੍ਰਾਂਟ ਦਾ ਪਤਾ ਲੱਗ ਜਾਂਦਾ। ਬੇਬੁਨਿਆਦ ਜਿਹੜੇ ਹੈ ਕਿਸੇ ਤੇ ਦੋਸ਼ ਲਾਉਣੇ ਗਲਤ ਹੈ।
ਇੱਕ ਜਿਹੜੀ ਬਾਲ ਸੁਰੱਖਿਆ ਵਿਭਾਗ ਦੇ ਵਿੱਚ ਜਦੋਂ ਕੰਪਲੇਂਟ ਪਾਈ ਜਾਂਦੀ, ਉਦੋਂ ਇੱਕ ਤੁਹਾਡੇ school ਦੇ ਟੀਚਰ ਵੱਲੋਂ ਜਿਹੜੀ ਕਾਲ ਵੀ ਕੀਤੀ ਜਾਂਦੀ ਵੀ ਜਿਹੜਾ ਇਹਨੂੰ ਜਿਹੜਾ ਮਾਮਲਾ ਸ਼ਾਂਤ ਕੀਤਾ ਜਾਊਗਾ, ਜਿਹੜੇ ਤੁਸੀਂ ਬਿਆਨ ਨਾ ਦਿੱਤੇ ਜਾਣ।
ਕਿਹਨਾਂ ਵੱਲੋਂ?
school ਵੱਲੋਂ ਇੱਕ ਬਿਆਨ ਦਿੱਤਾ, ਫੋਨ ਕਾਲ ਕੀਤੀ ਜਾਂਦੀ ਹੈ ਜਿਹੜਾ ਇਹ ਫੌਜੀ ਸਾਹਿਬ ਨੂੰ ਵੀ ਤੁਸੀਂ ਜਿਹੜਾ ਮਾਮਲਾ ਸ਼ਾਂਤ ਕਰ ਲਓ, ਵੀ ਆਪਾਂ ਜਿਹੜੀ ਇੱਥੇ ਬਿਆਨ ਨਹੀਂ
ਨਹੀਂ, ਇਹਦਾ ਨਹੀਂ ਮੈਨੂੰ ਪਤਾ ਵੀ ਕਿਹਨੇ ਫੋਨ ਕੀਤਾ ਹੈ, ਕਿਉਂਕਿ ਪਹਿਲਾਂ ਵੀ ਉਦੋਂ ਕੋਈ ਜਾਅਲੀ ਟੀਚਰ ਬਣ ਕੇ ਕੁੜੀ ਨੂੰ ਵੀ ਫੋਨ ਕਰ ਰਿਹਾ ਸੀ। ਇਸ ਤਰ੍ਹਾਂ ਦੀਆਂ ਕਾਲਾਂ ਤਾਂ ਆਮ ਹੀ ਚੱਲਦੀਆਂ ਨਾ, ਪਤਾ ਨਹੀਂ ਲੱਗਦਾ ਅਥੈਂਟਿਸਿਟੀ ਕਿਹਦੀ ਹੈਗੀ, ਕਿਹਦੀ ਨਹੀਂ।
ਹੁਣ ਜਿਵੇਂ ਜਥੇਬੰਦੀ ਤੁਹਾਡੇ ਕੋਲ ਪਹੁੰਚੀ, ਇੱਕ ਬਾਤਚੀਤ ਹੋਈ ਹੈ, ਕੀ ਫੈਸਲਾ ਲਿਆ ਗਿਆ ਤੁਹਾਡੇ ਵੱਲੋਂ?
ਫਿਲਹਾਲ ਅਸੀਂ ਦੇਖਾਂਗੇ, ਉਹਨੇ ਸਾਨੂੰ ਕਾਨੂੰਨੀ ਨੋਟਿਸ ਵੀ ਜਾਰੀ ਕੀਤਾ ਪਾਲ ਸਿੰਘ ਨੇ, ਤੇ ਉਹਦਾ ਵੀ ਅਸੀਂ ਜਵਾਬ ਦਿੱਤਾ ਹੋਇਆ। ਕੋਰਟ ਜਾਣ ਦੀ ਉਹਨੇ ਸਾਨੂੰ ਧਮਕੀ ਵੀ ਦਿੱਤੀ ਸੀਗੀ। ਉਹਦੇ ਮੁਤਾਬਕ ਅਸੀਂ ਦੇਖਦੇ ਹਾਂ ਵੀ ਕੀ ਇਹਦਾ ਹੱਲ ਹੋ ਸਕਦਾ।
DELHI CRIME NATIONAL NEWS, नज़र सब पर।